ਹਾਂ ਦਾ ਨਾਰਾ ਚੇਤਨਾ ਮੰਚ ਪੰਜਾਬ ਵੱਲੋਂ ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਵਰ੍ਹਾ ਵਿਲੱਖਣ ਤਰੀਕੇ ਨਾਲ ਮਨਾਇਆ ਗਿਆ। ਇਸ ਮੌਕੇ ਸੰਸਥਾ ਦੇ ਸਰਪ੍ਰਸਤ ਅਤੇ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਸੀਨੀਅਰ ਆਗੂ ਡਾਕਟਰ ਹਰਵੰਸ ਲਾਲ, ਸਾਬਕਾ ਮੰਤਰੀ ਦੀ ਅਗਵਾਈ ਵਿੱਚ Fatehgarh Sahib ਵਿਖੇ ਇਤਿਹਾਸਕ ਪਿੰਡ ਭਗਰਾਣਾ ਵਿਖੇ ਇੱਕ ਹਜ਼ਾਰ ਤੋਂ ਵੱਧ ਬੂਟੇ ਵੰਡੇ ਗਏ ਤੇ ਵੱਖ-ਵੱਖ ਥਾਵਾਂ ਤੇ ਲਗਾਏ ਗਏ।
ਅੱਜ Fatehgarh Sahib ਜ਼ਿਲ੍ਹੇ ਦਾ ਇਹ ਤੁਹਾਨੂੰ ਪਤਾ ਹੈ ਭਗੜਾਣਾ ਪਿੰਡ ਬੜਾ ਇਤਿਹਾਸਕ ਪਿੰਡ ਹੈ ਧਾਰਮਿਕ ਪੱਖੋਂ, ਕਿਉਂਕਿ ਇੱਥੇ ਨੌਵੀਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਜੀ ਜੋ ਦਿੱਲੀ ਦੇ ਚਾਂਦਨੀ ਚੌਂਕ 'ਚ ਸੀਸ ਦੇਣ ਲਈ ਗਏ ਤੇ ਇਹਨਾਂ ਪਿੰਡਾਂ 'ਚ ਨੂੰ ਅਨੰਦਪੁਰ, ਰੈਲੋਂ, ਮਹਿਮਦਪੁਰ ਔਰ ਮਕਾਰੋਂਪੁਰ, ਇਸਰਹੇਲ ਨੂੰ ਹੁੰਦੇ ਹੋਏ ਇੱਥੇ ਭਗੜਾਣੇ ਰੁਕੇ ਔਰ ਇਸ ਤੋਂ ਬਾਅਦ ਜਿਹੜਾ ਹੈ ਉਗਾਣੀ ਸਾਹਿਬ ਗਏ। ਅੱਜ ਇੱਥੇ ਨੌਵੀਂ ਪਾਤਸ਼ਾਹੀ ਦੀ ਯਾਦ 'ਚ ਬਹੁਤ ਵੱਡਾ ਇਤਿਹਾਸਕ ਗੁਰਦੁਆਰਾ ਇੱਥੇ ਮਨਾਇਆ ਹੈ। ਵੱਡੇ ਵੱਡੇ ਸਮਾਗਮ ਉੱਥੇ ਹੁੰਦੇ ਆ, ਬੜੇ ਬੜੇ ਭੋਗ, ਬੜੀਆਂ ਬੜੀਆਂ ਖੁਸ਼ੀਆਂ ਦੇ ਦਿਹਾੜੇ, ਗਮੀਆਂ ਦੇ ਦਿਹਾੜੇ ਸਾਰੇ ਉਸ ਗੁਰਦੁਆਰੇ 'ਚ ਦਸਵੀਂ ਤੋਂ ਲੈ ਕੇ ਸੰਗਰਾਂਦ ਦੇ ਦਿਹਾੜੇ ਸਾਰੇ ਇੱਥੇ ਮਨਾਏ ਜਾਂਦੇ ਆ। ਔਰ ਅੱਜ ਅਸੀਂ ਇਸ ਨਗਰ ਦੇ ਜਿੱਥੇ ਅਸੀਂ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾਂ ਦੀ ਸ਼ਹੀਦੀ ਵਰ੍ਹੇਗੰਢ ਇੱਥੇ ਮਨਾ ਰਹੇ ਹਾਂ ਅੱਜ ਪਿੰਡ ਭਗੜਾਣਾ ਵਿਖੇ ਆ ਕੇ, ਕਿਉਂਕਿ ਉਹਨਾਂ ਦੀ ਚਰਨ ਛੋਹ ਪ੍ਰਾਪਤ ਹੈ। ਅੱਜ ਇਸ ਨਗਰ ਦੇ ਜੋ ਦੋ ਮਹਾਨ ਸ਼ਹੀਦ ਜਿਨ੍ਹਾਂ ਕੋਲ ਗੁਰੂ ਤੇਗ ਬਹਾਦਰ ਜੀ ਆਏ ਸੀ, ਜਿਨ੍ਹਾਂ ਦੇ ਘਰ ਗੁਰੂ ਤੇਗ ਬਹਾਦਰ ਜੀ ਕਹਿ ਕੇ ਗਏ ਤੇ ਵੀ ਆਪਣੇ ਬੱਚਿਆਂ ਨੂੰ ਅਨੰਦਪੁਰ ਸਾਹਿਬ ਭੇਜ ਦਿਓ, ਤੇ ਉਹ ਦੋਨੇ ਨੌਜਵਾਨ ਬਾਅਦ ਚ ਚਮਕੌਰ ਦੀ ਕੱਚੀ ਗੜੀ ਦੇ ਵਿੱਚ ਪਹਿਰਾ ਦਿੰਦੇ ਹੋਏ ਸ਼ਹੀਦ ਹੋ ਗਏ। ਸੋ ਅੱਜ ਉਹਨਾਂ ਦੀ ਯਾਦ 'ਚ ਵੀ ਪਿੰਡ 'ਚ ਅਸੀਂ ਤਰਵੈਣੀਆਂ ਦੇ ਰੁੱਖ ਲਾਏ ਹੈ ਤਾਂ ਕਿ ਉਹਨਾਂ ਦੀ ਯਾਦ ਹਰੀ ਭਰੀ ਰਹੇ। ਬਾਕੀ ਗੁਰੂ ਤੇਗ ਬਹਾਦਰ ਜੀ ਦੀ ਯਾਦ ਦੇ ਵਿੱਚ ਵੀ ਅਸੀਂ ਗੁਰਦੁਆਰਾ ਸਾਹਿਬ ਦੇ ਬਾਹਰ ਤਰਵੈਣੀਆਂ ਲਾ ਰਹੇ ਹਾਂ ਤੇ ਸਾਰਾ ਇਲਾਕਾ ਇੱਥੇ ਇਕੱਠਾ ਬੜਾ ਜਾਗਰੂਕ ਹੈ ਲੋਕਾਂ 'ਚ, ਕਿਉਂਕਿ ਸਾਰੇ ਲੋਕ ਧਾਰਮਿਕ ਤੌਰ ਤੇ Fatehgarh Sahib ਸ਼ਹੀਦਾਂ ਦੀ ਧਰਤੀ ਦਾ, ਗੁਰੂ ਤੇਗ ਬਹਾਦਰ ਜੀ ਦਾ, ਨੌਵੇਂ ਪਾਤਸ਼ਾਹ ਦਾ, ਦਸਮ ਪਾਤਸ਼ਾਹ ਦਾ, ਸ਼ਹੀਦਾਂ ਦੇ ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਜੀ ਦਾ ਬਹੁਤ ਸਤਿਕਾਰ ਕਰਦਾ ਹੈ। ਸਾਰੇ ਇਲਾਕੇ 'ਚ ਬੜਾ ਉਤਸ਼ਾਹ ਹੈ। ਅੱਜ ਉੱਥੇ ਨਾਲ ਦੀ ਨਾਲ ਅਸੀਂ ਸ਼ਹੀਦ ਮੋਤੀ ਮਹਿਰਾ ਜੀ ਨੂੰ ਵੀ ਯਾਦ ਕਰਿਆ। ਅੱਜ ਸਾਡੇ ਬਹੁਤ ਹੀ ਜੁਝਾਰੂ ਆਗੂ ਸਰਦਾਰ ਦਰਸ਼ਨ ਸਿੰਘ ਜੀ ਕੋਟਲਾ ਜਵਾੜਾ, ਜੋ ਵਾਤਾਵਰਨ ਲਈ ਐਡੀ ਸੇਵਾ ਕਰ ਰਹੇ ਨੇ ਨਿਸ਼ਕਾਮ, ਔਰ ਸਾਡੀ ਜ਼ਿਲ੍ਹੇ ਦੀ ਲੰਗਰ ਕਮੇਟੀ ਦੇ ਚੇਅਰਮੈਨ ਹੈ, ਅੱਜ ਉਹਨਾਂ ਨੂੰ ਸ਼ਹੀਦ ਮੋਤੀ ਮਹਿਰਾ ਅਵਾਰਡ ਦੇ ਨਾਲ ਅਸੀਂ ਸ੍ਰੀ ਸਾਹਿਬ ਤੇ ਸਰੂਪਾ ਪਾ ਕੇ ਉਹਨਾਂ ਦਾ ਸਨਮਾਨ ਕਰਿਆ। ਆਓ ਮੇਰੇ ਪੰਜਾਬ ਔਰ ਦੇਸ਼ ਦੇ ਲੋਕੋ, ਆਪਾਂ ਸ਼ਹੀਦਾਂ ਦੀਆਂ ਕੁਰਬਾਨੀਆਂ ਨੂੰ ਕਦੇ ਭੁਲਾਈਏ ਨਾ, ਉਹਨਾਂ ਦੀ ਕੁਰਬਾਨੀਆਂ ਨੂੰ ਯਾਦ ਰੱਖੀਏ, ਸਮੁੱਚੀ ਮਨੁੱਖਤਾ ਦੀ ਸੇਵਾ ਕਰਨ ਲਈ ਹਮੇਸ਼ਾ ਤਤਪਰ ਰਹੀਏ, ਤਾਂ ਹੀ ਇਹ ਸਾਨੂੰ ਅਕਾਲ ਪੁਰਖ ਨੇ ਅਨਮੋਲ ਹੀਰੇ ਵਰਗਾ ਮਨੁੱਖੀ ਜੀਵਨ ਬਖਸ਼ਿਆ। ਸੋ ਇਹਨਾਂ ਸ਼ਬਦਾਂ ਨਾਲ ਗੁਰੂ ਤੇਗ ਬਹਾਦਰ ਦੇ ਚਰਨਾਂ 'ਚ ਔਰ ਸ਼ਹੀਦ ਭਾਈ ਮਦਨ ਸਿੰਘ ਭਗੜਾਣਾ ਜੀ ਦੇ ਚਰਨਾਂ 'ਚ, ਸ਼ਹੀਦ ਭਾਈ ਕੋਠਾ ਸਿੰਘ ਜੀ ਦੇ ਚਰਨਾਂ 'ਚ ਸ਼ਰਧਾ ਦੇ ਫੁੱਲ ਭੇਟ ਕਰਦਾ ਹੈ। ਮੈਂ ਦਾ ਜਾਚਕ ਹਾਂ, ਫਤਿਹ ਬੁਲਾ ਕੇ ਇਜਾਜ਼ਤ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਅੱਜ ਸਾਡੇ ਨਗਰ ਦੇ ਵਿੱਚ ਬੜੇ ਸਤਿਕਾਰਯੋਗ ਡਾਕਟਰ ਹਰਵੰਸ ਲਾਲ ਜੀ, ਜੋ ਕਿ ਵਾਤਾਵਰਨ ਨੂੰ ਅੱਜ ਵਾਤਾਵਰਨ ਨ- ਨੂੰ ਬਚਾਉਣ ਲਈ ਇਹਨਾਂ ਦੀ ਬਹੁਤ ਵੱਡੀ ਅੱਜ ਇੱਕ ਮੁਹਿੰਮ ਛੇੜੀ ਹੋਈ ਹੈ। ਸਾਡੇ ਨਗਰ ਵਿੱਚ ਹਜ਼ਾਰਾਂ ਹੀ ਰੁੱਖ ਲੈ ਕੇ ਡਾਕਟਰ ਸਾਹਿਬ ਅੱਜ ਪਹੁੰਚੇ ਨੇ, ਜਿਨ੍ਹਾਂ ਨੇ ਅੱਜ ਅ, ਸਾਡੇ ਪਿੰਡ ਦਾ ਜਿਹੜਾ ਪਾਰਕ ਦਾ ਜੋ ਅਸੀਂ ਇੱਥੇ ਰੁੱਖ ਹਜੇ ਲੱਗਣੇ ਸੀ ਤੇ ਅੱਜ ਤਰਵੈਣੀ ਲਾ ਕੇ ਇਹਨਾਂ ਨੇ ਅੱਜ ਸਾਡੀ ਪਾਰਕ ਦਾ ਉਦਘਾਟਨ ਵੀ ਕੀਤਾ। ਅਸੀਂ ਇਹਨਾਂ ਦੇ ਪਿੰਡ ਆਉਣ ਤੇ ਅਸੀਂ ਇਹਨਾਂ ਨੂੰ ਦਿਲੋਂ ਧੰਨਵਾਦ ਕਰਦੇ ਹਾਂ ਜੀ। ਸਾਰੀ ਸੰਗਤ ਦਾ ਅਸੀਂ ਅ, ਸਾਡੇ ਨਗਰ ਚ ਆਉਣ ਦੇ ਜੀ ਆਇਆਂ ਆਖਦੇ ਹਾਂ। ਧੰਨਵਾਦ ਜੀ।
ਡਾਕਟਰ ਸਾਹਿਬ ਦੀ ਬਹੁਤ ਵੱਡੀ ਜਿਹੜੀ ਸ਼ਲਾਘਾਯੋਗ ਕਦਮ ਹੈ ਜਿਹੜਾ ਅੱਜ ਬੂਟੇ ਵੀ ਲਾਏ। ਇਹ ਬੂਟਿਆਂ ਦੇ ਨਾਲ ਨਾਲ ਜਿੱਥੇ ਵੀ ਜਾਂਦੇ ਆ, ਉੱਥੇ ਇਸ ਗੱਲ ਦਾ ਵੀ ਸੰਦੇਸ਼ ਦੁੱਧ ਦਿੰਦੇ ਆ ਵੀ ਭਾਈ ਇਹਨੂੰ ਬੂਟਿਆਂ ਨੂੰ ਆਪਾਂ ਵੱਧ ਤੋਂ ਵੱਧ ਬਚਾ ਕੇ ਵੀ ਰੱਖੀਏ, ਇਹਨਾਂ ਦੀ ਸੰਭਾਲ ਵੀ ਕਰੀਏ। ਅੱਜ ਭਗੜਾਣੇ ਨਗਰ ਦੇ ਵਿੱਚ ਸਾਡੇ ਇਸ ਨਗਰ ਦੇ ਦੋ ਮਹਾਨ ਸ਼ਹੀਦ ਭਾਈ ਮਦਨ ਸਿੰਘ ਤੇ ਭਾਈ ਕੋਠਾ ਸਿੰਘ, ਜਿਨ੍ਹਾਂ ਨੇ ਆਪਣੀ ਜਿਹੜੀ ਸ਼ਹਾਦਤ ਚਮਕੌਰ ਦੀ ਕੱਚੀ ਗੜੀ ਦੇ ਵਿੱਚ ਦਿੱਤੀ, ਉਹਨਾਂ ਦੀ ਯਾਦ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਦੇ ਗੁਰਦੁਆਰਾ ਸਾਹਿਬ ਵਿਖੇ ਤੇ ਇੱਥੇ ਪਾਰਕ ਦੇ ਵਿੱਚ ਉਹਨਾਂ ਦੀਆਂ ਯਾਦਾਂ ਜਿਹੜੀਆਂ ਤਾਜ਼ੀਆਂ ਕੀਤੀਆਂ। ਅਸੀਂ ਡਾਕਟਰ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਨਗਰ ਵੱਲੋਂ ਵੀ, ਇਲਾਕੇ ਵੱਲੋਂ ਵੀ। ਇਹਨਾਂ ਦੀ ਹਮੇਸ਼ਾ ਇਹ ਇੱਕ ਸੋਚ ਰਹੀ ਹੈ ਵੀ ਇਲਾਕਾ ਜਿਹੜਾ ਹਰਿਆ ਭਰਿਆ ਰਹੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।